ਹੈਲੋ, ਸਤਿ ਸ਼੍ਰੀ ਅਕਾਲ ਜੀ।
ਉਹ ਬੈਟਰੀ ਬੰਦ ਕਰਦੇ ਆ, ਨਾਲ ਬਲਰ ਦਿਖਾਊਗਾ।
ਆਪਾਂ ਅੱਜ ਸਲਵਾਰ ਦੇ ਪਹੁੰਚੇ ਬਣਾਉਣੇ ਆ।
ਛੱਡ, ਚੱਲਦੀ ਰਹਿਣ ਦੇ।
ਪਹੁੰਚੇ ਇਸ ਤਰ੍ਹਾਂ ਬਣਦੇ ਆ। ਪਹਿਲਾਂ ਕੱਪੜੇ ਨੂੰ ਲੈ ਕੇ ਉਹਦੇ ਉੱਤੇ ਬੁਕਰਮ ਨੂੰ ਪੇਸਟ ਕਰਕੇ ਫਿਰ ਆਪਾਂ ਸਲਵਾਰ ਨਾਲ ਜੋੜ ਦਿਆਂਗੇ। ਸੌਖਾ ਤਰੀਕਾ ਸਲਵਾਰ ਨਾਲ ਪਹੁੰਚੇ ਜੋੜਨ ਦਾ। ਇਸ ਤਰ੍ਹਾਂ ਪ੍ਰੈਸ ਨਾਲ ਪੇਸਟ ਕਰ ਲਓ, ਤੁਹਾਡੀ ਮਰਜ਼ੀ ਹੈ ਜੇ ਵੀ ਸਿਉਣ ਮਾਰਨੀ ਹੈ ਪਹੁੰਚਿਆਂ ਤੇ ਬੁਕਰਮ ਤੇ ਸਿਉਣ ਮਾਰ ਲਓ। ਇੱਥੋਂ ਪਹੁੰਚਾ ਸ਼ੁਰੂ ਹੋਊਗਾ। ਪੈਰ ਦਾ ਮਾਰਜਨ ਛੱਡ ਕੇ ਸਿਲਾਈ ਲਾਉਣੀ ਹੈ। ਹਾਂਜੀ, ਆਪਾਂ ਪੈਰ ਦਾ ਮਾਰਜਨ ਛੱਡਿਆ ਹੋਇਆ ਇਹਦੇ ਨਾਲ।
ਉਹ ਨਹੀਂ ਹੋਣੀ ਚਾਹੀਦੀ ਵਿੱਚ ਬਾਰੀ ਬੂਰੀ ਜੀ, ਕੁਛ ਵੀ ਫਾਲਤੂ ਚੀਜ਼ਾਂ।
ਤੇ ਆਹ ਫਾਲਤੂ ਬੁਕਰਮ ਬਚ ਜਾਣੀ ਹੈ ਜਿਹੜੀ, ਇਹ ਆਪਾਂ ਕਟਿੰਗ ਕਰ ਦੇਣੀ ਹੈ। ਆ ਦੇਖੋ, ਇੱਥੋਂ ਆਪਾਂ ਕਟਿੰਗ ਕਰ ਦਿਆਂਗੇ ਫਾਲਤੂ ਬੁਕਰਮ ਦੀ, ਪਹੁੰਚੇ ਤੋਂ ਬਾਹਰ ਹੈ ਜਿਹੜੀ।
ਇਸ ਤਰ੍ਹਾਂ ਹੀ ਸਾਰੀਆਂ ਸੋਹਣੀਆਂ ਮਾਰਦੀਆਂ ਜਾਣਾ।
ਇਸੇ ਤਰ੍ਹਾਂ ਹੀ ਸਾਰੀਆਂ ਸਿਉਣਾ ਪੂਰੀਆਂ ਕਰ ਦੇਣੀਆਂ, ਪੂਰਾ ਪਹੁੰਚਾ ਬਣ ਜਾਣਾ ਗਾ। ਇਸੇ ਤਰ੍ਹਾਂ ਹੀ ਪੈਰ ਦਾ ਮਾਰਜਨ ਰੱਖਣਾ। ਇਸ ਤਰ੍ਹਾਂ ਦੋਨੇ ਹੱਥਾਂ ਨਾਲ ਫੜ ਕੇ ਇਹਨੂੰ ਅੱਗੋਂ ਫਰੰਟ ਸਾਈਡ ਤੋਂ ਵੀ ਫੜਨਾ, ਬੈਕ ਸਾਈਡ ਤੋਂ ਵੀ, ਪੇਸਟ ਨਾਲ ਵਲ
ਕੀ ਆ?
ਉਹ ਭਜਾਉਣਾ ਕਿਉਂ ਆ?
ਨਹੀਂ ਪੈਂਦਾ, ਸਾਫ ਕੱਪੜਾ ਚੱਲਦਾ। ਹਾਂਜੀ, ਵੀਡੀਓ ਨੂੰ ਐਂਡ ਤੱਕ ਦੇਖਿਓ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ।
ਇਸ ਤਰ੍ਹਾਂ ਲਾਤਾ ਆਪਾਂ ਕੱਪੜੇ ਨੂੰ, ਫਾਲਤੂ ਨੂੰ।
ਲੈ ਲਾ ਦੇ ਵਿੱਚ ਲਾ ਦੇ।
ਤੂੰ ਸਿਆਣਾ ਮੁੰਡਾ ਬਣ ਗਿਆ ਕਰ, ਐਂ ਕਰਦਾ ਮੈਂ ਆਪ ਤਾਂ ਤੇਰੀ ਬਿਨਾਂ ਵੇਖੇ ਤੋਂ ਬਣਾ ਦਿੰਦੀ ਹਾਂ, ਤੂੰ ਨਹੀਂ ਬਣਾਉਣਾ ਹੁੰਦਾ।
ਦੇਖੀ, ਥੋੜਾ ਜਿਹਾ ਆ ਗਿਆ ਇੱਥੋਂ, ਜਮਾਂ ਹੀ ਥੋੜਾ ਜਿਹਾ।
ਮਾੜਾ ਮੋਟਾ ਚੱਲ ਕਰੂਗੀ, ਪਰ ਆਉਣਾ ਨਹੀਂ ਚਾਹੀਦਾ ਮੇਰਾ ਕੁਛ ਵੀ। ਬਾਅਦ ਚ ਬੋਲ ਕੇ ਪਾ ਦਿਆਂਗੇ, ਬਣਾ ਦਿਆਂਗੇ ਕੋਈ ਨਹੀਂ।
ਸਮਝਾ ਵੀ ਇੱਥੇ ਕੱਟਣਾ ਤੇ ਉਹ ਕਰਨਾ।
ਬੋਲ ਕੇ ਬਾਅਦ ਚ ਸਮਝਾਵਾਂਗੇ।
ਇਹਨੂੰ ਫੇਰ ਤੋੜਦੀ ਨਾਲੋਂ।
ਇਹਨੂੰ ਕਿਆ?
ਇਹਨੂੰ ਤੇ ਹੋਰ ਦੂਰੋਂ ਰੱਖ ਕੇ ਤੋਰੀ ਆ।
ਮੈਂ ਦੂਰ ਨੂੰ ਜਗ੍ਹਾ ਖਿੱਚ ਲੈਂਦਾ।
ਕੁਲਫੀ ਮੇਰੀ।
ਕੁਲਫੀ ਤੂੰ ਨਾ ਐ ਕਰ, ਮਗਰ ਨਾ ਪਿਆ ਕਰ। ਹੁਣ ਮੇਰੇ ਕੋਲ ਦੁੱਧ ਦੀ ਘੁੱਟ ਆ ਜਾਂਦੇ, ਮੇਰੇ ਕੋਲ ਇੱਕ ਚਾਹ ਦਾ ਦੁੱਧ ਹੈਗਾ ਉਹ ਚ। ਹੁਣ ਇਹਦੇ ਚ ਬੁਲਾਉਣਾ ਮੈਂ ਹੀ ਪਾ ਦੂੰਗੀ ਉਹਨੂੰ। ਕੁਲਫੀ ਦਾ ਲੱਗਦਾ ਆ ਗਿਆ।
ਪਾ ਦੀ, ਆਪਾਂ ਨੂੰ ਕੀ ਆ।
ਇਹਦੇ ਤੋਂ ਨਾ ਕੁਛ ਆ ਗਿਆ ਵਿੱਚ।
ਗੁੱਜਰ ਜਿਹਾ ਥੋੜਾ ਜਿਹਾ ਆ ਗਿਆ।
ਗੁੱਜੜ ਆ ਗਿਆ। ਕੁਛ ਵੀ ਨੀ ਕਰੀ ਜਾਂਦਾ, ਚੀਜ਼ ਕੋਈ ਵੀ ਨਹੀਂ ਹੋਣੀ।
ਤੇ ਸਾਰਾ ਸੂਟ ਤਾਂ ਦਿਖਾਏਂਗੀ ਹੁਣ।
ਮੈਂ ਸੂਟ ਦਿਖਾਉਣ ਲੱਗੀ, ਮੈਂ ਤਾਂ ਪਹੁੰਚ ਦਿਖਾਈ ਜਾਂਦੀ ਹਾਂ।
ਆ ਫੇਰ ਤੋੜਦੀ।
ਕੀ ਤੋੜ ਲਿਆ? ਐਂ ਐਂ ਦੀ ਰੱਖ,
ਹਾਂਜੀ, ਇਸੇ ਤਰ੍ਹਾਂ ਹੀ ਸਿਉਣਾ ਸਾਰੀਆਂ ਮਾਰਦੇ ਜਾਣਾ ਆਪਾਂ।
ਜ਼ਿਆਦਾ ਕਿਉਂ ਉੱਚੀ ਐਂ ਕਿਉਂ ਨਹੀਂ ਕਰਦਾ?
ਜਿਹੜਾ ਤੂੰ ਇਹ
ਪਹਿਲਾਂ ਖਾਲੀ ਸਿਉਣਾ ਮਾਰੀਆਂ, ਪੈਰ ਦਾ ਮਾਰਜਨ ਛੱਡ ਕੇ
ਐਂ ਤੋਰਾ, ਮੈਂ ਉੱਧਰ ਦੇਖੀ ਜਾਵਾਂ, ਤੂੰ ਇੱਧਰ ਦਿਖਾਈ ਜਾ।
ਫਿਰ ਸਾਰਾ ਪਹੁੰਚਾ ਇਸੇ ਤਰ੍ਹਾਂ ਹੀ ਇਹਦੇ ਨਾਲ
ਮੇਰਾ ਕੁਛ ਵੀ ਨਹੀਂ ਆਉਣਾ ਚਾਹੀਦਾ ਵਿੱਚ, ਨਹੀਂ ਆਉਣਾ, ਤੈਨੂੰ ਪਤਾ ਇਹਨਾਂ ਦਾ।
ਜੋੜ ਲੈਣਾ।
ਲੈ ਪਰ ਹੁਣ ਸਿਨੇਮੈਟਿਕ ਸੀਨ
ਇਸ ਤਰ੍ਹਾਂ ਫੜ ਕੇ ਸੌਖਾ, ਵਧੀਆ ਸੌਖੇ ਤਰੀਕੇ ਨਾਲ ਹੋ ਜਾਂਦਾ ਇਹ, ਇੱਕ ਵੀ ਵਲ ਨਹੀਂ ਆਉਣਾ ਇਹਦੇ 'ਚ।
ਪਰੇ ਤੇ ਦਾ ਕੁਛ ਸਮਝਾ ਵਿੱਚ ਟੇਢਾ ਜਿਹਾ ਕਰਕੇ।
ਉਹ ਨਹੀਂ ਆਉਣਾ ਪਰੇ ਤੋਂ ਵਿੱਚ। ਕੋਈ ਨਹੀਂ ਹੁੰਦਾ, ਕੱਟ ਦਿਆਂਗੇ।
ਨਾ ਤੇ ਵਿੱਚ ਕਿਉਂ ਕਰਿਆ? ਵਿੱਚ
ਸਿਨੇਮੈਟਿਕ ਸੀਨ ਕਰਦਾ ਸੀ।
ਹੱਥ 'ਚ ਕਿਉਂ ਡਾਇਆ ਮੇਰੇ 'ਚ ਲਿਆ ਕੇ?
ਤੇ ਜੇ ਵੀਡੀਓ ਚੰਗੀ ਲੱਗੇ ਤਾਂ
ਸਿਨੇਮੈਟਿਕ ਸੀਨ ਨਹੀਂ ਕਰਨਾ ਸੀ।
ਕਰਨਾ ਸੀਗਾ ਮੈਂ ਟਿਕ ਸੈੱਟ ਕਰ।
ਪਲੀਜ਼ ਸਬਸਕ੍ਰਾਈਬ, ਕਮੈਂਟ, ਸ਼ੇਅਰ, ਲਾਈਕ
ਫੇਰ ਤੋੜ ਲੈ।
ਕੀ ਤੋੜ ਲਿਆ?
ਕਰੀ ਕੀ ਜਾਨੀ ਆ?
ਜ਼ਰੂਰ ਕਰਿਓ।
ਧਾਗਾ ਤੋੜ ਕੇ ਲੈ ਕੇ ਆਉਣਾ, ਉਰੇ ਆਉਣਾ ਹੁੰਦਾ ਹੈ।
ਤੇ ਅੱਗੇ ਵੀਡੀਓ ਹੋਰ ਲੈ ਕੇ ਆਵਾਂਗੇ ਆਪਾਂ।
ਮੈਨੂੰ ਵੀ ਦਿਸਣਾ,
ਹੁਣ ਫੇਰ ਫੇਰ ਤੋੜ ਲਈ ਇਹਨੂੰ।
ਮੇਰੇ ਮੂੰਹ ਮੂਹਰੇ ਨਾ ਕਰ,
ਇਸ ਤਰ੍ਹਾਂ ਫੜ ਕੇ ਕੱਪੜਾ ਵਧੀਆ ਸੈੱਟ ਕਰਦੇ ਜਾਣਾ ਨਾਲ ਨਾਲ।
ਪਿਆਰ ਨਾਲ ਬਣਾਇਆ ਕਰ, ਸਿਆਣਾ ਮੁੰਡਾ ਬਣ ਕੇ।
ਥੰਬਨੇਲ ਵੀ ਲੈਣਾ ਹੈ ਤਾਂ।
ਸਾਹਮਣੇ ਨਹੀਂ ਲੈਣੀ, ਧਾਗਾ ਟੁੱਟ ਗਿਆ। ਉਹ ਤੋਂ ਕੱਟ ਕੇ ਫਿਰ ਦੁਬਾਰੇ ਉਥੋਂ ਲਾਲ ਤੋਂ ਸ਼ੁਰੂ ਕਰਦੀ ਸੀ ਮੈਂ, ਤੂੰ ਹੇਠੋਂ ਕਰੀ ਐ, ਮੈਂ ਲਾਲ ਤੋਂ ਸ਼ੁਰੂ ਕਰਦੀ।
ਮੇਰੀ ਮਿਹਨਤ ਸਾਰੀ ਪਾਣੀ ਚ ਪਾਤੀ।
ਮੈਨੂੰ ਪਤਾ ਸੀਗਾ, ਤੂੰ ਮੈਨੂੰ ਪਤਾ ਨਾ ਦੱਸਿਆ ਵੀ ਇੱਥੇ ਸ਼ੁਰੂ ਕਰ ਮੁੜ ਕੇ।
ਤਾਂ ਪਤਾ ਰੋਕਿਆ ਇੱਥੋਂ ਤੋਂ ਸ਼ੁਰੂ ਵੀ ਇੱਥੋਂ ਹੀ ਹੋਊ।
ਕੈ ਮਿੰਟਾਂ ਦੀ ਹੋ ਗਈ?
7। ਆ ਫੇਰ ਤੋੜ ਲਿਆ
ਕੀ ਤੋੜਤਾ?
ਧਾਗਾ।
ਧਾਗਾ ਤੋੜ ਕੇ ਇੱਧਰ ਲਿਆਵਾਂਗੇ, ਪਹੁੰਚਾ ਕਿਵੇਂ ਆਊਗਾ ਮੂਹਰੇ? ਹੁਣ ਉਧਰ ਜਿਹੜਾ ਮਗਰ ਤੁਰਿਆ ਜਾਂਦਾ ਉਹ ਪਹੁੰਚਾ ਤਾਂ ਇੱਧਰ ਲਿਆਉਣਾ ਹੀ ਪਊ, ਚੱਕ ਕੇ ਤਾਂ ਮੂਹਰੇ ਲਿਆਉਣਾ ਹੀ ਪਊ ਉਹਨੂੰ।
ਮੈਂ ਕਹਾਂ ਮੇਰੇ ਤੋਂ ਕਿਵੇਂ ਆਏ ਹੋ ਜਾਂਦਾ ਹੈ, ਮੰਮੀ ਤੋਂ ਕਿਉਂ ਨਹੀਂ ਹੁੰਦਾ? ਇਹ ਨਹੀਂ ਪਤਾ ਮੰਮੀ ਕਰਦੀ ਉਸ ਹਿਸਾਬ ਨਾਲ ਸੀ। ਧਾਗਾ ਫੇਰ ਤੋੜਤਾ।
ਮੈਂ ਚਲਾਉਣ ਵੇਲੇ ਲਾਲ ਤੋਂ ਚਲਾਉਂਦੀ
ਆਹਾ,
ਆ ਵੀ। ਹੁਣ ਉਧਰਲੇ ਪਹੁੰਚੇ ਨੂੰ ਇੱਧਰ ਲਿਆਉਣਾ ਹੀ ਪਊ, ਤੋੜ ਕੇ ਧਾਗਾ ਇੱਧਰ ਲਿਆਉਣਾ ਪਊਗਾ।
ਕਿੰਨਾ ਕੁ ਟਾਈਮ ਲੱਗੂਗਾ ਤੇ
ਬਸ ਦੋ ਕੁ ਸਿਉਣਾ ਹੋਰ ਮਾਰ ਕੇ ਤੇ ਫਿਰ ਉਹ ਐਂ ਜੇ ਮਾਰਨੇ ਆ।
ਕਿੰਨਾ ਕੁ ਵੱਜਦਾ ਉਹ?
ਉਹ ਜਿੰਨੇ ਆ ਖਾਲ ਸਿਉਣਾ ਭਰਨੇ ਆ, ਪੰਜ ਸੱਤ ਹੈ
ਫਿਰ ਤਾਂ ਬੜਾ ਟਾਈਮ ਲੱਗੂ, 8 ਮਿੰਟ ਤਾਂ ਆਹੀ ਲੱਗ ਗਏ,
ਬਸ, ਦੋ ਚਾਰ ਕੀ ਮਾਰਾਂਗੇ ਉਹਨਾਂ ਚ।
9 ਹੀ ਹੋ ਗਏ,
ਕੋਈ ਨੀ,
5 ਸਕਿੰਟ ਰਹਿ ਗਏ।
ਕੋਈ ਨੀ, ਮਾੜੀ ਜਿਹੀ ਵੱਡੀ ਹੋ ਗਈ ਫਿਰ ਕੀ ਹੈ, ਸਮਾਨੀ ਵਧੀਆ ਬਣੂਗੀ।
ਇੱਕ
ਤੂੰ ਸਹੀ ਕਹਿ ਤੂੰ ਕਹਿੰਦੀ ਆਪਾਂ ਨੂੰ ਵੀਡੀਓ ਘੱਟ ਦਿੰਦੀ ਹੈ, ਉੱਤੇ ਕਰ।
ਲੈ ਯਾਰ, ਮਸ਼ੀਨ ਥੋੜੀ ਦਿਖਾਉਣੀ ਹੈ ਤੂੰ, ਉਧਰ ਸਪੀਕਰ ਸਪੂਕਰ ਸਭ ਦਿਸੀ ਜਾਂਦੇ।
ਉਹ ਨਹੀਂ ਹੈ,
ਬਠਾ ਬਖਾ ਮੋਟਾ ਰੱਖਣਾ ਯਾਰ,
ਮੈਂ ਕਿਹਾ ਮੋਟਾ ਨਹੀਂ ਕਰਨਾਗਾ, ਏਦਾਂ ਹੀ ਰਹੂਗਾ। ਮੋਟਾ ਕਰਕੇ ਬੁਲਬੁਲੇ ਉਠਾਉਣੇ ਆ ਧਾਗੇ ਦੇ।
ਪਤਲਾ ਰੱਖ ਫਿਰ ਥੋੜਾ ਜਿਹਾ ਹੋਰ।
ਹਜੇ ਵੀ ਗੀਜਰ ਗੁੱਜਰ ਜਿਹਾ ਮਾੜਾ ਮੋਟਾ ਆਇਆ।
ਤੂੰ ਇੱਥੋਂ ਕਿਉਂ ਨਹੀਂ ਆਉਂਦਾ ਸਿੱਧੀ?
ਇੱਥੋਂ ਕੋਈ ਦੀਂਹਦਾ ਨਹੀਂ ਤੇਰਾ ਇਧਰੋਂ ਆਹ।
ਬਸ ਟਾਈਮ ਲੱਗੂਗਾ।
ਤੇ ਆਪਾਂ ਕਰਾਂ ਫੜਦੇ ਹਾਂ। ਡਰ ਗਈ।
ਇੱਥੋਂ ਸੀਗਾ।
ਹੁਣ ਮੈਂ ਵੀ ਲਾਲ ਤੋਂ ਚਲਾਵਾਂ ਹੈ।
ਮੈਨੂੰ ਕੀ ਪਤਾ ਸੀ ਯਾਰ, ਤੂੰ ਕਿਹੜਾ ਮੈਨੂੰ ਸਾਰਾ।
ਫਿਰ ਸਾਰਾ ਦਿਨ ਮੱਥਾ ਮਾਰੀ ਜਾਵਾਂ ਜੋੜਨ ਤੇ ਉਹਨਾਂ ਨੂੰ। ਜਿਵੇਂ ਧਾਗੇ ਧਾਗੇ ਸਿਉਣੀ ਆ ਹੁਣ ਉਹਨਾਂ ਨੂੰ ਸਿਆਈ ਜਾਵਾਂ ਫਿਰ। ਜਿਵੇਂ ਇਹਨਾਂ ਨੂੰ ਜੋੜ ਲੈਂਦੀ ਆ ਆਹ। ਮਸਾਂ ਮਸਾਂ ਟਾਈਮ ਮਿਲਦਾ ਸੀਗਾ, ਉਹ ਤੇ ਵੀ ਭਕਾਈ ਕਰਾਉਣ ਲੱਗ ਜਾਂਦੀ ਸੀ। ਹੁਣ ਮੈਂ ਚਲਾਵਾਂ ਲਾਲ ਤੋਂ?
ਨਾ ਬਈ, ਸਾਰੀ ਪੂਰੀ ਹੋ ਗਈ ਆ, ਹੁਣ ਨੇੜੇ ਜਾ ਕੇ ਕਰਦੇ ਖਰਾਬ ਹੈ। ਇਹ ਚੰਗੀ ਤਰ੍ਹਾਂ ਦਿਖਾ ਦੇ।
ਇਸ ਤਰ੍ਹਾਂ ਆਪਾਂ ਇਸ 'ਤੇ ਵਲ ਮਾਰਨੇ ਆ, ਹੌਲੀ ਹੌਲੀ
ਦੇਖਿਆ ਨਾ ਫਿਰ।
ਅਗਲੀ ਸਿਉਂ ਚ ਦੱਸੀ।
ਪੋਚਾ ਘੁਮਾਉਂਦਾ ਜਾਣਾ ਹੈਗਾ, ਹੌਲੀ ਹੌਲੀ ਹੱਥ ਹਿਲਾਉਣਾ, ਹੌਲੀ ਹੌਲੀ ਮਸ਼ੀਨ ਚਲਾਉਣੀ ਹੈ।
ਦੱਸਾਂਗੇ ਤਾਂ ਬਾਅਦ ਚ।
ਇਸ ਨਾਲ ਫਿਨਿਸ਼ਿੰਗ ਨਾਲ ਵਲ ਆਉਣਗੇ ਇਹਦੇ ਵਧੀਆ ਸਹੀ ਤਰੀਕੇ ਨਾਲ ਤੇ ਪਹੁੰਚਾ ਬਣ ਕੇ ਸੋਹਣਾ ਤਿਆਰ ਹੋਊਗਾ।
ਨਹੀਂ, ਅਗਲੀ ਸਿਉਂ ਚ ਉਂਗਲ ਧਰਦੀ ਮੈਂ ਸਿਉਣਾ ਦੇ ਵਿਚਾਲੇ।
ਆ ਗਈ ਸਹੀ।
ਇਸ ਤਰ੍ਹਾਂ ਚੱਲਦੇ ਜਾਣਾ ਹੌਲੀ ਹੌਲੀ,
ਹੱਥ ਹਿਲਦਾ ਦਿਖੀ ਜਾਂਦਾ ਨਿਗਾਹ ਮੂਹਰੇ।
ਹੂੰ।
ਇਸ ਤਰ੍ਹਾਂ ਹੌਲੀ ਹੌਲੀ ਹੱਥ ਹਿਲਾਉਣਾ, ਹੌਲੀ ਹੌਲੀ। ਇੰਨੇ ਨਾਲ ਸੋਹਣਾ ਫਿਨਿਸ਼ਿੰਗ
ਦਰਦ ਆਉਂਦਾ ਤੈਨੂੰ ਹੁੰਦਾ?
ਨਾ ਨਾ।
ਪਹੁੰਚੇ ਦੀ ਵਧੀਆ ਆਉਣੀ ਹੈ। ਸਾਰਾ ਪਹੁੰਚਾ ਵਧੀਆ, ਇਹਦੇ 'ਤੇ ਕੋਈ ਖਿਲਾਵਟ ਨਹੀਂ ਆਊਗੀ ਇਹਦੇ ਨਾਲ,
ਫੋਨ ਇੰਨੀ ਕਲੀਅਰ ਸਿਉਣਾ ਨਹੀਂ ਦਿਖਾਉਂਦਾ ਯਾਰ ਕੈਮਰਾ।
ਨਾ।
ਧਾਗਾ ਤਾਂ ਦੀਂਦਾ ਨਹੀਂ, ਐਂ ਲੱਗਦਾ ਵੀ ਜਿਵੇਂ ਸਾਹਮਣੇ ਕੱਪੜਾ ਹੀ ਪਿਆ ਬਸ ਸਿੱਧਾ।
ਵਧੀਆ ਤਰੀਕੇ ਨਾਲ ਪਹੁੰਚਾ ਬਣੂਗਾ।
ਚੱਲ ਬਸ ਕਰ, ਮੁੜ ਕੇ ਐਵੇਂ ਚੱਲ।